ਗੁਰਦਾਸਪੁਰ ਦੇ ਵਿੱਚ ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਗੁਰਦਾਸਪੁਰ ਵੱਲੋਂ ਸਾਂਝੇ ਤੌਰ ਤੇ ਕਾਰਵਾਈ ਕਰਦਿਆਂ ਮੀਟ ਮੱਛੀ ਦੀਆਂ ਦੁਕਾਨਾਂ ਕਰਨ ਵਾਲਿਆਂ ਨੂੰ ਭਾਜੜਾਂ ਪਾ ਦਿੱਤੀਆਂ। ਪੁਲਿਸ ਅਤੇ ਐਕਸਾਈਜ਼ ਦੇ ਅਧਿਕਾਰੀਆਂ ਦੇ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ ਵੱਡੀ ਕਾਰਵਾਈ। ਕਾਰਵਾਈ ਦੌਰਾਨ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਟ ਮੱਛੀ ਦੀਆਂ ਦੁਕਾਨਾਂ ਨੂੰ ਚੈੱਕ ਕੀਤਾ ਗਿਆ ਤੇ ਬਿਨਾਂ ਲਾਇਸੈਂਸੀ ਤੋਂ ਸ਼ਰਾਬ ਪਿਲਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ। ਅਧਿਕਾਰੀਆਂ ਅਨੁਸਾਰ ਇੱਕ ਬੀਅਰ ਬਾਰ ਦਾ ਲਾਇਸੈਂਸ ਲੈ ਕੇ ਸ਼ਰਾਬ ਪਿਲਾਉਣ ਵਾਲੇ ਬਾਰ ਮਾਲਕ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਹੈ, ਜਦਕਿ ਦੂਜੇ ਕੋਲ ਕੋਈ ਲਾਇਸੈਂਸ ਨਹੀਂ ਸੀ। ਇਹਨਾਂ ਦੀਆਂ ਦੁਕਾਨਾਂ ਤੋਂ ਸ਼ਰਾਬ ਦੀਆਂ ਬੋਤਲਾਂ ਵੀ ਬਰਾਮਦ ਕੀਤੀਆਂ ਗਈਆਂ ਹਨ, ਜਦਕਿ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਦੀਪਕ ਕੁਮਾਰ, ਐਕਸਾਈਜ਼ ਇੰਸਪੈਕਟਰ ਗੁਰਦਾਸਪੁਰ ਜੀ, Office of Assistant Excise Commissioner Gurdaspur ਦੇ ਹੁਕਮਾਂ ਨਾਲ ਤੇ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਆਪਾਂ ਰੇਡ ਕਰ ਰਹੇ ਹਾਂ ਜੀ। ਇਹਨਾਂ ਤੋਂ ਜੀ ਕੰਪਲੇਂਟਸ ਕਾਫੀ ਆ ਰਹੀਆਂ ਸੀ ਕਿ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ, ਅਨਆਥੋਰਾਈਜ਼ਡ ਜਗ੍ਹਾ ਵਾ, ਉੱਥੇ ਲੋਕ ਸ਼ਰਾਬ ਪੀਂਦੇ ਆ ਔਰ ਰੋਡਸ ਦੇ ਉੱਪਰ ਐਕਸੀਡੈਂਟਸ ਹੁੰਦੇ ਆ। ਇਹਨੂੰ ਲੈ ਕੇ ਕਾਫੀ ਦਿਨਾਂ ਤੋਂ ਮੁਹਿੰਮ ਚੱਲ ਰਹੀ ਆ, ਕੰਟੀਨਿਊਸ ਚੈਕਿੰਗ ਹੋ ਰਹੀ ਸੀ। ਅੱਜ police, local police, district police ਨੂੰ ਨਾਲ ਲੈ ਕੇ ਚੈਕਿੰਗ ਕੀਤੀ ਗਈ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨੇ, ਮਾਨਯੋਗ ਸਾਡੇ ਐਕਸਾਈਜ਼ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ। ਤੇ ਦੋ ਜਗ੍ਹਾ ਆਪਾਂ ਲੀਕਰ ਫੜੀ ਹੋਈ ਆ ਜੀ, ਜਿਹਦੇ 'ਚ ਇੱਕ ਫਰੈਂਡ ਐਕਸੀਲੈਂਟ ਹੈ, ਫਰੈਂਡ ਐਕਸੀਲੈਂਟ ਫੂਡ ਕਾਰਨਰ ਤੇ ਇੱਕ ਦਿੱਲੀ ਦਰਬਾਰ ਹੈ। ਫਰੈਂਡ ਐਕਸੀਲੈਂਟ ਫੂਡ ਕਾਰਨਰ ਕੋਲ ਕੱਲਾ ਡਰਾਟ ਬੀਅਰ ਦਾ ਲਾਇਸੈਂਸ ਹੈ, ਬਟ ਉਹਦੇ ਕੋਲ ਲੀਕਰ ਦਾ ਨਹੀਂ ਹੈ, ਜਦ ਕਿ ਉਹ ਲੀਕਰ ਪਿਲਾ ਰਿਹਾ ਸੀ। ਆਪਾਂ ਜੋ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕਰ ਰਹੇ ਆ। ਤੇ ਇਹਦੇ ਕੋਲ ਤੇ ਬਿਲਕੁਲ ਲਾਇਸੈਂਸ ਨਹੀਂ ਹੈ ਦਿੱਲੀ ਦਰਬਾਰ ਕੋਲ, ਤੇ ਜੋ ਐਕਟ ਦੇ ਅੰਦਰ ਬਣਦਾ ਹੈ, ਉਹ ਆਪਾਂ ਕਾਰਵਾਈ ਕਰ ਰਹੇ ਹਾਂ।
ਕੀ ਕਾਰਵਾਈ ਕੀ ਕੀਤੀ ਗਈ ਹੈ?
ਅਨਆਥੋਰਾਈਜ਼ਡ ਜਗ੍ਹਾ 'ਚ ਸ਼ਰਾਬ ਪਿਲਾਉਣ ਦੀ, ਉਹ ਬੋਟਲਸ ਵੀ ਆਪਾਂ ਕਰ ਲਈ ਹੈ ਰਿਕਵਰਡ ਜੀ, ਤੇ ਇਹਨਾਂ ਤੇ ਆਪਾਂ ਜਿਹੜੀ ਵੀ ਬਣਦੀ ਕਾਰਵਾਈ ਆ, ਉਹ ਕਰ ਰਹੇ ਹਾਂ ਜੀ।
ਸ਼ਹਿਰ 'ਚ ਜਿਸ ਤਰ੍ਹਾਂ ਹੋਰ ਵੀ ਕਈ ਜਗ੍ਹਾ ਢਾਬੇ ਜਾਂ ਫਿਰ ਹੈਗੇ, ਉਹ ਇਲੀਗਲ ਹੋ ਰਿਹਾ, ਉਹਨਾਂ ਤੇ ਵੀ ਕਾਰਵਾਈ ਹੋਈ?
ਕੰਟੀਨਿਊਸਲੀ ਸਰ, ਕੰਟੀਨਿਊਸਲੀ ਹੁਣ ਇਹ ਮੁਹਿੰਮ ਚੱਲ ਰਹੀ ਹੈ ਜੀ।
ਰੇਡ ਜੀ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਤੇ ਐਕਸਾਈਜ਼ ਇੰਸਪੈਕਟਰ ਨਾਲ ਹੈ ਜੀ, ਸਾਂਝਾ ਰੇਡ ਕੀਤਾ ਗਿਆ ਜੀ। ਰੇਡ ਕੀਤਾ ਗਿਆ ਕਿ ਜਿਹਨਾਂ ਦੇ ਇਨਲੀਗਲ ਅਹਾਤੇ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ ਦਾਰੂ ਪਿਲਾਉਣ ਦਾ, ਬੀਅਰ ਪਿਲਾਉਣ ਦਾ, ਉਹ ਚੈੱਕ ਕਰਦੇ ਪਏ ਆ ਜੀ। ਅਗਰ ਉਹ ਗਲਤ ਪਾਏ ਗਏ ਤੇ ਐਕਸਾਈਜ਼ ਇੰਸਪੈਕਟਰ ਨਾਲ ਆ ਜੀ ਲੋਕਲ, ਬਣਦੀ ਪੁਲਿਸ ਕਾਰਵਾਈ ਕੀਤੀ ਜਾਏਗੀ ਜੀ।
ਸੋ ਕੀ ਕਾਰਵਾਈ ਇਹਨਾਂ ਤੇ, FIR register ਕੀਤੀ ਗਈ ਹੈ?
ਬਿਲਕੁਲ ਜੀ, FIR register ਕਰਾਂਗੇ ਜੀ, ਅਗਰ ਉਹਨਾਂ 'ਚ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਹੈ। ਪ੍ਰੋਪਰ ਵੀਡੀਓ ਨਾਲ ਕਾਨਫਰੰਸ ਚੱਲਦੀ ਪਈ ਜੀ, ਲਾਈਵ ਵੀਡੀਓ ਬਣਦੀ ਪਈ, ਜੋ ਵੀ ਵੀਡੀਓ ਵਿੱਚ ਆਏਗਾ, ਜੋ ਐਕਸਾਈਜ਼ ਇੰਸਪੈਕਟਰ ਸਾਨੂੰ ਦੱਸਣਗੇ ਤੇ ਆਪਾਂ ਪ੍ਰੋਪਰ ਕਾਰਵਾਈ ਕਰਾਂਗੇ।
ਸੋ ਇਸ ਵਕਤ ਕੀ ਮੈਸੇਜ ਬਾਕੀਆਂ ਲਈ ਕੀ ਹੈ ਜਿਹੜੇ ਸ਼ਹਿਰ ਦੇ ਵਿੱਚ ਹੋਰ ਢਾਬੇ ਜਾਂ ਰੈਸਟੋਰੈਂਟ ਹੈਗੇ ਇਲੀਗਲ ਖਿਲਾਫ?
ਬਾਕੀਆਂ ਲਈ ਮੈਸੇਜ ਇਹ ਹੈ ਕਿ ਪ੍ਰੋਪਰ ਆਪਣਾ ਤੁਸੀਂ ਲਾਇਸੈਂਸ ਲੈ ਕੇ ਹੀ ਕੰਮ ਕਰੋ, ਵਿਦਆਊਟ ਲਾਇਸੈਂਸ ਨਾ ਕੰਮ ਕਰੋ। ਤੇ ਜਿਹੜੇ ਰੋਡ ਦੇ ਉੱਪਰ ਦਾਰੂ ਪੀਂਦੇ ਆ ਗੱਡੀਆਂ ਖਿਲਾਰ ਕੇ, ਅਹਾਤਿਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਆ, ਔਰ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ, ਉਹਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਰੇਡ ਕੀਤੀ ਜੀ।
ਸੋ ਬਹੁਤ।
ਬਿਲਕੁਲ ਜੀ, ਬਿਲਕੁਲ, ਇਹ ਫੋਰਥ ਜਗ੍ਹਾ ਰੇਡ ਹੈ ਜੀ ਜਿਹੜੀ ਸਾਡੇ ਵੱਲੋਂ ਚੱਲ ਰਹੀ ਹੈ। ਤਿੰਨ ਜਗ੍ਹਾ ਪਹਿਲਾਂ ਰੇਡ ਹੋ ਚੁੱਕੀ ਹੈ ਆਲਰੇਡੀ ਜੀ, ਨੈਕਸਟ ਵੀ ਕਰ ਰਹੇ ਹਾਂ ਜੀ। ਮੈਸੇਜ ਇਹੋ ਹੈ ਜੀ, ਜੇ ਤੁਹਾਡੇ ਕੋਲ ਪ੍ਰੋਪਰ ਬੀਅਰ ਬਾਰ ਦਾ ਲਾਇਸੈਂਸ ਦਾ, ਵਿਸਕੀ ਦਾ ਹੈਗਾ ਤੇ ਚਲਾਓ, ਨਹੀਂ ਤੇ ਫਿਰ ਬਣਦੀ ਸੰਬੰਧਿਤ ਕਾਰਵਾਈ ਕੀਤੀ ਜਾਏਗੀ, FIR launch ਕੀਤੀ ਜਾਏਗੀ ਜੀ।